Firozpur ਦੇ ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ ਤੇ ਕਿੰਨੇ ਜ਼ਿਆਦਾ ਬੁਲੰਦ ਹੋ ਰਹੇ ਨੇ, ਇਸ ਦੀ ਮਿਸਾਲ ਵੇਖਣ ਨੂੰ ਮਿਲੀ ਹੈ Firozpur ਦੇ ਪਿੰਡ ਬੱਗੇ ਖੁਰਦ ਦੇ ਵਿੱਚ, ਜਿੱਥੇ ਚੋਰ ਨੇ ਗੁਰਦੁਆਰਾ ਸਾਹਿਬ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਚੋਰ ਜਿਹੜਾ ਹੈ ਬੇਖੌਫ ਹੋ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਇਆ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰੀ ਦੀ ਇਸ ਵਾਰਦਾਤ ਦੀਆਂ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਚੋਰ ਵਾਰਦਾਤ ਨੂੰ ਅੰਜਾਮ ਦੇ ਰਿਹਾ ਹੈ। ਪਿੰਡ ਦੇ ਲੋਕਾਂ ਨੇ ਇਸ ਤੇ ਚੋਰ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਤੇ CCTV ਤੁਸੀਂ ਦੇਖ ਸਕਦੇ।
ਕੀ ਹੋਇਆ ਕੀ ਹੈ?
ਪਿੰਡ ਬੱਗੇ ਖੁਰਦ ਜੀ ਤੇ ਮੌਜੂਦਾ ਮੈਂ ਸਰਪੰਚ ਵੀ ਆ। ਪਿਛਲੇ 2 ਦਿਨ ਦੇ ਵਿੱਚ ਸਾਡੇ ਪਿੰਡ ਕੋਈ ਅਣਪਛਾਤਾ ਵਿਅਕਤੀ ਆਇਆ ਰਾਤ ਨੂੰ, ਜਿਨ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਚੋਰੀ ਕੀਤੀ ਹੈ। ਸੋ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਸ ਤੋਂ ਪਹਿਲਾਂ ਕਿ ਹੋਰ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਵੇ ਵੀ ਉਸ ਗਰੋਹ ਨੂੰ ਫੜਿਆ ਜਾਵੇ, ਉਸ ਚੋਰ ਨੂੰ ਫੜਿਆ ਜਾਵੇ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਕੀ CCTV ਦੇ ਵਿੱਚ ਕੀ ਸਾਹਮਣੇ ਆਇਆ?
CCTV ਦੇ ਵਿੱਚ ਉਹਦੀ ਫੋਟੋਜ਼ ਆਈ, ਉਹਨੇ ਮੂੰਹ ਵਲੇਟਿਆ ਹੋਇਆ ਜੀ। ਤਾਂ ਉਹ ਪੈਦਲ ਪਿੰਡ ਦੇ ਵਿੱਚ ਪਹਿਲਾਂ ਗਲੀ ਲੱਭ ਰਿਹਾ ਸੀ, ਜੋ ਸਾਨੂੰ ਪਤਾ ਲੱਗਾ ਗੁਰਦੁਆਰੇ ਦੀ ਗਲੀ ਲੱਭ ਕੇ ਫਿਰ ਗੁਰਦੁਆਰਾ ਸਾਹਿਬ ਗਿਆ। ਉਹਨੇ ਭੰਨੇ ਨੇ ਆਪਣਾ ਤਾਲੇ ਭੰਨੇ ਨੇ ਤੇ ਗੋਲਕ ਨੂੰ ਤੋੜ ਕੇ ਤੇ ਪੈਸੇ ਲੈ ਗਿਆ ਜੀ। ਸੋ ਇਹ ਇੱਕ ਦੋ ਘਟਨਾ ਹੋਰ ਵੀ ਹੋਈਆਂ ਨੇੜੇ ਪਿੰਡਾਂ ਦੇ ਵਿੱਚ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਤੋਂ ਪਹਿਲਾਂ ਕੋਈ ਹੋਰ ਵਾਰਦਾਤ ਹੋਵੇ ਤਾਂ ਇਸ ਗਰੋਹ ਨੂੰ, ਮੈਨੂੰ ਜਿੱਥੋਂ ਤੱਕ ਸਾਨੂੰ ਲੱਗਦਾ ਕਿ ਗਰੋਹ ਹੈ, ਕਿਉਂਕਿ ਜਿਹੜਾ ਇਹ ਕੰਮ ਕਰ ਰਿਹਾ ਹੈ ਇਸ ਨੂੰ।
ਇਹ ਰਾਤ ਦੀ ਵਾਰਦਾਤ ਹੈ?
ਰਾਤ ਦੀ ਵਾਰਦਾਤ ਹੈ।
ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸੇਵਾਦਾਰ ਨਹੀਂ ਹੈਗਾ ਸੀਗਾ? ਕੋਈ ਕਿਸੇ ਤਰ੍ਹਾਂ ਦੀ ਸਿਕਿਉਰਿਟੀ ਨਹੀਂ ਹੈਗੀ ਉੱਥੇ?
ਬਿਲਕੁਲ ਸਰ, ਸਿਕਿਉਰਿਟੀ ਹੈਗੀ, ਕੈਮਰੇ ਲੱਗੇ। ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਘਰ ਹੈ, ਸੇਵਾਦਾਰ ਦਾ ਨਾਲ ਹੀ ਘਰ ਹੈ। ਤਾਂ ਰਾਤ ਦੇ ਲਗਭਗ 1:30 ਵਜੇ ਦਾ ਇੱਕ ਘਟਨਾ ਹੋਈ ਜੀ।
ਕੀ ਮੰਗ ਕਰਦੇ ਹੋ?
ਮੰਗ ਸਰ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਸ ਤੋਂ ਪਹਿਲਾਂ ਕੋਈ ਹੋਰ ਵਾਰਦਾਤ ਹੋਵੇ ਜਾਂ ਹੋਰ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਣ ਤੇ ਉਸ ਚੋਰ ਨੂੰ ਫੜਿਆ ਜਾਵੇ ਜੀ, ਫੜ ਕੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਕੀ ਨਾਮ ਹੈ ਤੁਹਾਡਾ?
ਦਲੇਰ ਸਿੰਘ ਜੀ।
ਸਰਪੰਚ?
ਹਾਂਜੀ, ਬਿਲਕੁਲ ਸਰ।
ਪਿੰਡ ਹੈ, ਕੀ ਹੋਇਆ ਕੀ ਹੈ?
ਹਾਂਜੀ, ਪਿੰਡ ਆਪਣਾ ਹੈਗਾ ਬੱਗੇ ਖੁਰਦ ਤੇ ਜ਼ਿਲ੍ਹਾ ਆਪਣੇ Firozpur ਹੀ। ਆਪਣੇ ਆ ਬੀਤੀ ਇੱਕ ਦਿਨ ਛੱਡ ਕੇ ਪਿਛਲੀ ਰਾਤ ਇਹ 1:30 ਵਜੇ ਦਾ ਟਾਈਮ ਹੈ, ਕੋਈ ਅਣਪਛਾਤਾ ਵਿਅਕਤੀ ਹੈ ਤੇ ਉਹ ਆਪਣੇ ਗੁਰੂ ਘਰੇ ਐਂਟਰੀ ਕੀਤੀ ਉਹਨੇ। ਪਹਿਲੀ ਕੰਧ ਟੱਪਿਆ, ਜੰਦਰਾ ਨਹੀਂ ਟੁੱਟਾ। ਬਾਅਦ ਚ ਦੋ ਲੋਕ ਤੋੜ ਕੇ ਅੰਦਰ ਗਿਆ ਤੇ ਬੂਟ ਪਾ ਕੇ ਤੇ ਅੰਦਰ ਜਾ ਕੇ ਸ੍ਰੀ ਸਾਹਿਬ ਫੜ ਕੇ ਤੇ ਗੋਲਕ ਭੰਨੀ ਉਹਨੇ ਤੇ ਜੋ ਵਿੱਚ ਸੀ ਪੈਸਾ ਜੋ ਵੀ ਲੈ ਕੇ ਤੇ ਉਹ ਬਾਅਦ ਚ ਉਥੋਂ ਗਿਆ ਚਲਿਆ ਵਾਪਸ।
ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ?
ਹਾਂਜੀ, ਸਾਰੀ ਘਟਨਾ CCTV 'ਚ ਕੈਦ ਹੋਈ ਹੈ। ਸਾਡੇ 8 7-8 ਕੈਮਰੇ ਲੱਗੇ ਹੋਏ ਗੁਰਦੁਆਰਾ ਸਾਹਿਬ, ਸਾਰੇ ਵਿੱਚ ਅਲੱਗ-ਅਲੱਗ ਉਹਨਾਂ ਦੀ ਫੁਟੇਜ ਆਈ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਜੋ ਵੀ ਪ੍ਰਸ਼ਾਸਨ ਨੂੰ ਸਾਡੇ ਕੋਲ ਪਹੁੰਚਿਆ, ਸਾਡੇ ਜੋ ਵੀ ਬੇਅਦਬੀ ਹੋਈ ਹੈ, ਜੋ ਵੀ ਸਾਡੇ ਚੋਰੀ ਹੋਈ ਹੈ, ਉਹ ਸਾਡੇ ਵੀ ਚੋਰ ਫੜਿਆ ਜਾਵੇ ਤੇ ਇਨਸਾਫ ਦਿੱਤਾ ਜਾਵੇ।
ਕੀ ਨਾਮ ਹੈ ਸਰ ਤੁਹਾਡਾ?
ਕੇਹਰ ਸਿੰਘ ਨੰਬਰਦਾਰ, ਪਿੰਡ ਬੱਗੇ ਖੁਰਦ।